ਕਈ ਵਾਰੀ ਇੰਨੀ ਕੁ ਚੀਜ਼ ਸਾਹਿਤ ਦੀਆਂ ਪੜ੍ਹੀਆਂ ਦੋ ਲਾਈਨਾਂ ਕੀ ਕਰ ਸਕਦੀਆਂ। ਬਿਲਕੁਲ। ਤਾਂ ਉਹ ਕਹਿੰਦਾ ਜੀ ਮੈਂ ਜ਼ਿੰਦਗੀ ਤੋਂ ਨਾ ਬੜਾ ਦੁਖੀ ਹੋ ਗਿਆ ਸੀਗਾ, ਘਾਟੇ ਪੈ ਗਏ, ਇਦਾਂ ਦੇ ਕੋਈ ਮਤਲਬ ਕਿ ਪਰਿਸਥਿਤੀਆਂ ਬਣੀਆਂ, ਇਦਾਂ ਦੇ ਸਰਕਮਸਟੈਂਸਸ ਕਹਿੰਦਾ ਬਣ ਗਏ ਕਿ ਮੈਂ ਮਰਨ ਤੁਰ ਪਿਆ। ਜੀ। ਕਹਿੰਦਾ ਮੈਂ ਟ੍ਰੇਨ ਰਾਤ ਬਰਾਤੇ ਗਿਆ ਵੀ ਦਿਨੇ ਕੋਈ ਮੈਨੂੰ ਰੋਕੂਗਾ। ਜੀ। ਸੁੰਨੇ ਸਟੇਸ਼ਨ ਤੇ ਕਹਿੰਦਾ ਮੈਂ ਗੱਡੀ ਦੀ ਵੇਟ ਕਰਦਾ। ਜੀ। ਲਾਗੇ ਸਟੇਸ਼ਨ ਆ ਕਹਿੰਦਾ ਸਾਡੇ। ਜੀ। ਇਹ ਹਕੀਕਤ ਆ। ਉਹ ਕਹਿੰਦਾ ਮੈਂ ਗੱਡੀ ਦੀ ਵੇਟ ਕਰਦਾ, ਗੱਡੀ ਆਉਣੀ ਸੀ ਅਜੇ ਨਾ। ਮੈਂ ਕਿਹਾ ਵੀ ਟ੍ਰੇਨ ਥੱਲੇ ਆ ਕੇ ਮਰ ਜਾਣਾ ਹੈ, ਸੌਖੀ ਮੌਤ ਹੋ ਜੂ। ਜੀ। ਕਹਿੰਦਾ ਉੱਥੇ ਕਿਸੇ ਨੇ ਕੂੜਾ ਜਿਹਾ ਜਿੱਦਾਂ ਸੰਭਰ ਕੇ ਸਾਈਡ ਤੇ ਢੇਰੀ ਲਾਈ ਸੀ। ਉਹਦੇ ਵਿੱਚ ਕਹਿੰਦਾ ਇੱਕ ਰਸਾਲਾ ਪਾਟਾ ਮੈਨੂੰ ਮਿਲਿਆ। ਮੈਂ ਉੱਥੇ ਬੈਠਾ ਵੈਸੇ ਹੀ, ਆਦਤ ਆ ਨਾ ਬੰਦੇ ਦੀ, ਬੰਦਾ ਕੁਝ ਵੀ ਕਰਨ ਲੱਗ ਪੈਂਦਾ ਵੇਟ ਕਰਦੇ ਆ। ਕਹਿੰਦਾ ਉਹਦੇ ਵਿੱਚ ਤੁਹਾਡੀ ਕਹਾਣੀ ਸੀਗੀ ਮੁਨਸ਼ੀ ਪ੍ਰੇਮਚੰਦ ਦੀ। ਉਹ ਕਹਾਣੀ ਕੋਈ ਹੋਊਗੀ ਇਸ ਤਰ੍ਹਾਂ, ਮੈਂ ਉਹ ਕਹਾਣੀ ਰਸਾਲੇ ਚੋਂ ਪੜ੍ਹੀ ਤੇ ਕਹਾਣੀ ਪੜ੍ਹਦਿਆਂ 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 ਕਹਿੰਦਾ ਐਸਾ ਮੇਰਾ ਮਨ ਬਦਲਿਆ, ਉਹਨੇ ਅਸਰ ਕੀਤਾ, ਸਾਹਿਤ ਨੇ ਆਪਣਾ ਕੰਮ ਕਰਤਾ। ਇੰਨਾ ਮਨ ਬਦਲਿਆ ਕਹਿੰਦਾ ਵੀ ਉਹ ਮੇਰਾ ਪੱਕਾ ਮਨ ਬਦਲ ਲਿਆ ਵੀ ਮਰਨਾ ਨਹੀਂ, ਜੀਣਾ ਆ, ਜ਼ਿੰਦਗੀ ਦੀ ਲੜਾਈ ਲੜਨੀ ਆ। ਤਾਂ ਕਹਿੰਦਾ ਟ੍ਰੇਨ ਟਰੂਨ ਆਈ, ਲੰਘ ਗਈ, ਮੈਂ ਉੱਥੋਂ ਉੱਠ ਕੇ ਚਲਾ ਗਿਆ ਕਹਿੰਦਾ। ਜੀ। ਤਾਂ ਕਹਿੰਦਾ ਅੱਜ ਵੀ ਚਲੋ ਮਿਹਨਤ ਕੀਤੀ ਹੌਲੀ ਹੌਲੀ ਕਰਦਿਆਂ, ਕਹਿੰਦਾ ਅੱਜ ਮੈਂ ਬਹੁਤ ਵੱਡੇ ਰੁਤਬੇ ਤੇ ਆ। ਜੀ। ਪਰ ਕਹਿੰਦਾ ਇਹ ਸਾਰਾ ਕੁਝ ਤੁਹਾਡੀ ਇੱਕ ਕਹਾਣੀ ਦੀ ਕਰਾਮਾਤ ਆ ਕੀਤੀ ਹੋਈ। ਕਹਿੰਦਾ ਮੈਂ ਧੰਨਵਾਦ ਦੇ ਵਜੋਂ ਚਾਹੁੰਦਾ ਤੁਹਾਨੂੰ ਆਪਣੇ ਘਰ ਖੜਨਾ ਤੇ ਤੁਹਾਡੀ ਸੇਵਾ ਕਰਨਾ, ਪਰ ਦੇਣ ਨਹੀਂ ਦਿੱਤਾ ਜਾ ਸਕਦਾ। ਤਾਂ ਇਹ ਸਾਹਿਤ ਦੀ ਕਰਾਮਾਤ ਆ।